Punjab state narcotics control bureau ਹੁਣ ਨਸ਼ਾ ਵਿਰੋਧੀ ਮੁਹਿੰਮ ਤੇ ਨਜ਼ਰ ਰੱਖੇਗਾ। ਇਸੇ ਦੇ ਲਈ NCB ਦੇ ਵਿੱਚ ਨਵੀਆਂ ਤਬਦੀਲੀਆਂ ਵੀ ਕੀਤੀਆਂ ਗਈਆਂ ਨੇ, ਜਿਸ ਪੰਜਾਬ ਪੁਲਿਸ ਦੇ ਵਿੱਚ 8 IPS ਤੇ PPS ਅਫਸਰਾਂ ਨੂੰ ਪੋਸਟਾਂ ਦਿੱਤੀਆਂ ਗਈਆਂ ਨੇ। ਇਸ ਦੇ ਵਿੱਚ ਅਰੁਣਪਾਲ ਸਿੰਘ ਨੂੰ DIG, ਇੰਦਰਬੀਰ ਸਿੰਘ ਨੂੰ AIG NCB Bathinda, PPS ਸਨੇਹਦੀਪ ਸ਼ਰਮਾ ਨੂੰ AIG NCB Ludhiana ਤੇ PS Bhupinder Singh AIS headquarter Ludhiana, PPS Jasdeep Singh AIG NCB Amritsar, Baljinder Singh AIG NCB Jalandhar, PPS Swaran Singh ਨੂੰ ਅਸਿਸਟੈਂਟ ਕਮਾਂਡੈਂਟ ਤੇ 26 ਬਟਾਲਾ ਪਟਿਆਲਾ ਲਗਾਇਆ ਗਿਆ ਹੈ। ਇਸ ਦੇ ਲਈ ਲਗਭਗ ਸਾਰੀਆਂ ਪੋਸਟਿੰਗਾਂ NCB ਦੇ ਵਿੱਚ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ NCB ਦਾ ਗਠਨ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਦਿਨ ਕੀਤਾ ਗਿਆ ਸੀ ਤੇ ਇਸ ਦੇ ਆਈਜੀ ਈਸ਼ਵਰ ਸਿੰਘ ਨੇ। ਉਹਨਾਂ ਕਿਹਾ ਕਿ ਨਸ਼ਿਆਂ ਵਿਰੁੱਧ ਮੁਹਿੰਮ ਦੀ ਨਿਗਰਾਨੀ ਦੇ ਲਈ ਇਹ ਸਥਾਪਿਤ ਕੀਤਾ ਗਿਆ ਹੈ, ਜੋ ਕਿ Punjab state narcotics control bureau IG Ishwar Singh ਦੀ ਨਿਗਰਾਨੀ ਦੇ ਹੇਠ ਆਜ਼ਾਦਾਨਾ ਤੌਰ ਤੇ ਕੰਮ ਕਰੇਗਾ।
ਪੰਜਾਬ ਪੁਲਿਸ 'ਚ 8 ਅਫਸਰਾਂ ਦੇ ਤਬਾਦਲਿਆਂ ਤੋਂ ਬਾਅਦ ਨਵੀਆਂ ਨਿਯੁਕਤੀਆਂ ਹੋਈਆਂ ਨੇ। ਦਰਅਸਲ ਕੱਲ੍ਹ ਹੀ ਪੰਜਾਬ ਦੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਡਰੱਗ ਨੂੰ ਰੋਕਣ ਲਈ ਡਰੱਗ ਨਾਰਕੋਟਿਕ ਕੰਟਰੋਲ ਬਿਊਰੋ ਬਣਾਇਆ ਸੀ, ਜਿਸ ਤੋਂ ਬਾਅਦ ਇਹ ਨਿਯੁਕਤੀਆਂ ਹੋਈਆਂ ਨੇ। ਇਹਨਾਂ ਚੋਂ 7 ਅਫਸਰ ਨੇ ਜਿਹੜੇ ਉਹ ਨਾਰਕੋਟਿਕ ਕੰਟਰੋਲ ਬਿਊਰੋ ਚ ਲਗਾਏ ਗਏ ਨੇ। ਇਹ ਸਾਰੇ ਉਹ ਅਫਸਰ ਨੇ ਜਿਨ੍ਹਾਂ ਕੋਲ ਕਾਫੀ ਤਜਰਬਾ, ਜਿਹੜੇ ਇਮਾਨਦਾਰ ਮੰਨੇ ਜਾਂਦੇ ਨੇ, ਜੋ ਕਾਫੀ ਤੇਜ਼ ਤਰਾਰ ਨੇ। ਨੀਲਾਭ ਕਿਸ਼ੋਰ ਜਿਹੜੇ CBI ਦੇ ਅੰਦਰ ਰਹੇ ਨੇ, ਉਹਨਾਂ ਨੂੰ ਨਾਰਕੋਟਿਕ ਕੰਟਰੋਲ ਬਿਊਰੋ ਚ ਲਿਆਂਦਾ ਗਿਆ। ਵੱਖ-ਵੱਖ ਥਾਵਾਂ ਦੇ ਉੱਤੇ ਨਿਯੁਕਤੀਆਂ ਹੋਈਆਂ ਨੇ, ਬਠਿੰਡਾ ਤੋਂ ਲੈ ਕੇ ਅੰਮ੍ਰਿਤਸਰ ਤੱਕ। ਖਾਸ ਤੌਰ ਤੇ ਉਹਨਾਂ ਥਾਵਾਂ ਤੇ ਜਿੱਥੇ ਨਸ਼ੇ ਦੀਆਂ ਜ਼ਿਆਦਾ ਖੇਪਾਂ ਪਕੜੀਆਂ ਜਾ ਰਹੀਆਂ ਸਨ, ਉਹਨਾਂ ਥਾਵਾਂ ਤੇ ਜ਼ਿਆਦਾ ਉਹਨਾਂ ਅਫਸਰਾਂ ਨੂੰ ਲਗਾਇਆ ਗਿਆ ਜਿਹੜੇ ਜ਼ਿਆਦਾ ਤੇਜ਼ ਤਰਾਰ ਨੇ। ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਕਿ ਜੋ ਮੈਸੇਜ ਲੋਕ ਸਭਾ ਚੋਣਾਂ ਵੇਲੇ ਨਸ਼ਿਆਂ ਨੂੰ ਲੈ ਕੇ ਗਿਆ, ਉਹ ਨਾ ਜਾਵੇ ਔਰ ਕੰਟਰੋਲ ਕੀਤਾ ਜਾਵੇ ਇਹਨੂੰ। ਇਸੇ ਕਰਕੇ ਨਾਰਕੋਟਿਕ ਕੰਟਰੋਲ ਬਿਊਰੋ ਬਣਾਇਆ ਗਿਆ। ਕੱਲ੍ਹ ਹੀ ਇਹ ਨਾਰਕੋਟਿਕ ਕੰਟਰੋਲ ਬਿਊਰੋ ਬਣਾਇਆ ਸੀ ਔਰ ਅੱਜ ਹੀ ਤਬਾਦਲੇ ਹੋ ਜਾਂਦੇ ਨੇ ਅਤੇ ਨਵੀਆਂ ਨਿਯੁਕਤੀਆਂ ਹੁੰਦੀਆਂ ਨੇ ਅਫਸਰਾਂ ਦੀਆਂ। ਯਾਦਵਿੰਦਰ ਸਿੰਘ, ABP news, Chandigarh.